ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਗਰਮੀ ਦੀਆਂ ਛੁੱਟੀਆਂ ਨੂੰ ਲੈ ਕੇ ਤਾਜ਼ਾ ਜੋ ਅਪਡੇਟਸ ਆ ਰਹੀਆਂ ਨੇ ਜੀ, ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ ਔਰ ਜਿਹੜੇ ਸਰੋਤੇ ਇਸ ਵੀਡੀਓ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੋ ਵੀ ਲੇਟੈਸਟ ਅਪਡੇਟਸ ਹੋਣਗੀਆਂ ਆਉਣ ਵਾਲੇ ਐਗਜ਼ਾਮ ਦੀਆਂ ਜਾਂ ਫਿਰ ਸਕੂਲ ਨੂੰ ਜਾਂ ਫਿਰ ਕਾਲਜਸ ਨੂੰ ਰਿਲੇਟਡ, ਸਾਰੀਆਂ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ। ਸੋ ਜੋ ਅਪਡੇਟਸ ਆ ਰਹੀਆਂ ਨੇ ਜੀ, ਸਮਰ ਵਕੇਸ਼ਨ ਯਾਨੀ ਕਿ ਗਰਮੀ ਦੀਆਂ ਛੁੱਟੀਆਂ ਦੀ, ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਜੀ। ਪ੍ਰਾਈਵੇਟ ਸਕੂਲ ਵੀ ਜਿਹੜੇ ਆ ਜਲਦ ਬੰਦ ਹੋਣ ਜਾ ਰਹੇ ਨੇ। ਦਿੱਲੀ ਸਿੱਖਿਆ ਬੋਰਡ ਯਾਨੀ ਕਿ ਦਿੱਲੀ ਦੇ ਵਿੱਚ ਇਹ ਐਲਾਨ ਕੀਤਾ ਗਿਆ ਹੈ। ਤੁਹਾਨੂੰ ਪਹਿਲਾਂ ਗੱਲ ਦੱਸ ਦਈਏ ਜੀ ਪੰਜਾਬ ਦੀ। ਪੰਜਾਬ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਜਲਦ ਹੋਣ ਜਾ ਰਹੀਆਂ ਨੇ ਜੀ। ਜੋ ਭਰੋਸੇਯੋਗ ਸੂਤਰ ਦੱਸ ਰਹੇ ਨੇ ਕਿ ਆਉਣ ਵਾਲੇ 5-7 ਦਿਨ, ਯਾਨੀ ਕਿ ਕਹਿ ਲਈਏ ਕਿ ਜਾਂ ਤਾਂ 25 ਮਈ ਤੋਂ ਛੁੱਟੀਆਂ ਹੋ ਸਕਦੀਆਂ ਨੇ ਜੀ ਜਾਂ ਫਿਰ 20 ਮਈ ਤੋਂ ਛੁੱਟੀਆਂ ਹੋ ਸਕਦੀਆਂ ਨੇ। ਦੋਨਾਂ ਤੋਂ ਇੱਕ ਤਰੀਕ ਜਿਹੜੀ ਹੈ ਨਿਸ਼ਚਿਤ ਕਰ ਲਿੱਤੀ ਗਈ ਹੈ, ਕਿਉਂਕਿ 1 ਜੂਨ ਨੂੰ ਜਿਹੜੇ ਆ ਇਲੈਕਸ਼ਨ ਹੋਣ ਜਾ ਰਹੇ ਨੇ ਪੰਜਾਬ ਦੇ ਵਿੱਚ ਅਤੇ ਇਸ ਲਈ ਜਿਹੜੇ ਤਿਆਰੀਆਂ ਕਰਨੀਆਂ ਪੈਂਦੀਆਂ ਨੇ ਇਲੈਕਸ਼ਨਸ ਤੋਂ ਪਹਿਲਾਂ ਸਕੂਲਾਂ ਦੇ ਵਿੱਚ, ਕਿਉਂਕਿ ਸਕੂਲਾਂ ਦੇ ਵਿੱਚ VOTING ਜਿਹੜੀ ਆ ਹੁੰਦੀ ਆ। ਇਸ ਲਈ ਸਰਕਾਰ ਜਿਹੜੀ ਆ ਛੁੱਟੀਆਂ ਦਾ ਫੈਸਲਾ ਜਲਦ ਲੈਣ ਜਾ ਰਹੀ ਹੈ। ਛੁੱਟੀਆਂ ਜਾਂ ਤਾਂ 20 ਮਈ ਤੋਂ ਹੋ ਸਕਦੀਆਂ ਨੇ ਜਾਂ ਫਿਰ 25 ਮਈ ਤੋਂ ਹੋ ਸਕਦੀਆਂ ਨੇ ਅਤੇ ਇਹ ਜਿਹੜੀਆਂ ਖਬਰਾਂ ਅੰਦਰੂਨੀ ਖਾਤੇ ਤੋਂ ਆ ਰਹੀਆਂ ਨੇ। ਦਿੱਲੀ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਜੀ ਅਤੇ ਆਉਣ ਵਾਲੇ ਜਿਹੜੇ ਦਿਨ ਹੋਣਗੇ, ਗਰਮੀ ਦੇ ਵਾਧੇ ਕਹਿਰ ਨੂੰ ਦੇਖਦੇ ਹੋਏ ਇਹ ਐਲਾਨ ਜਿਹੜਾ ਆ ਦਿੱਲੀ ਦੇ ਵਿੱਚ ਹੋਇਆ ਹੈ ਕਿ ਸਾਰੇ ਜਿਹੜੇ ਆ ਸਰਕਾਰੀ ਸਕੂਲ ਨੇ ਜਿਹੜੇ ਬੰਦ ਰਹਿਣਗੇ ਜੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਜਿਹੜੀਆਂ ਨੇ ਜਲਦ ਹੋ ਸਕਦੀਆਂ ਨੇ। ਦਿੱਲੀ ਸੀ NCR ਦੇ ਜ਼ਿਆਦਾਤਰ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਜੀ ਵੱਧਦੀ ਹੋਈ ਗਰਮੀ ਨੂੰ ਦੇਖਦੇ ਹੋਏ ਅਤੇ ਨਾਲ ਦੀ ਨਾਲ ਜਿਹੜੇ ਹੋਰ ਸੂਬੇ ਨੇ, ਹੋਰਨਾਂ ਸੂਬਿਆਂ ਦੇ ਵਿੱਚ ਵੀ ਐਲਾਨ ਜਿਹੜੇ ਨੇ ਕੀਤੇ ਜਾ ਰਹੇ ਨੇ ਅਤੇ 11 ਮਈ ਤੋਂ 30 ਜੂਨ ਕਈ ਸਕੂਲਾਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਜਿਹੜੇ ਆ 20 ਮਈ ਤੋਂ 30 ਜੂਨ, ਕਈਆਂ ਸੂਬਿਆਂ ਦੇ ਵਿੱਚ ਅੱਜ ਤੋਂ ਹੀ ਛੁੱਟੀਆਂ ਹੋ ਗਈਆਂ ਨੇ 2 ਜੁਲਾਈ ਤੱਕ ਅਤੇ ਇਹ ਸਿਲਸਿਲਾ ਜਿਹੜਾ ਆ ਜਾਰੀ ਹੈ ਜੀ। ਵੱਖ ਵੱਖ ਸੂਬਿਆਂ ਦੇ ਵਿੱਚ ਛੁੱਟੀਆਂ ਦਾ ਜਿਹੜਾ ਸਿਲਸਿਲਾ ਜਾਰੀ ਹੈ, ਛੁੱਟੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਵੀ ਜਲਦ ਛੁੱਟੀਆਂ ਦਾ ਐਲਾਨ ਕਰ ਸਕਦੀ ਹੈ ਜੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਜਿਹੜੇ 5-7 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹ ਪੱਕਾ ਕਨਫਰਮ ਨੋਟਿਸ ਹੈ ਜਿਹੜਾ ਮਿਲ ਜਾਏਗਾ। ਜਾਂ ਤਾਂ 20 ਮਈ ਤੋਂ ਜਾਂ ਫਿਰ 25 ਮਈ ਤੋਂ ਸਰਕਾਰ ਛੁੱਟੀਆਂ ਦਾ ਐਲਾਨ ਜਿਹੜੀ ਹੈ ਕਰ ਸਕਦੀ ਹੈ। ਵੱਧਦੇ ਹੋਏ ਗਰਮੀ ਦੇ ਕਹਿਰ ਨੂੰ ਦੇਖਦਿਆਂ ਪੰਜਾਬ ਦੇ ਵਿੱਚ ਵੀ ਛੁੱਟੀਆਂ ਲਾਜ਼ਮੀ ਨੇ ਅਤੇ ਇਸ ਲਈ ਸਰਕਾਰ ਇਹ ਫੈਸਲਾ ਲੈ ਸਕਦੀ ਹੈ। ਦੂਜੇ ਪਾਸੇ ਇਲੈਕਸ਼ਨ ਦੇ ਕਰਕੇ ਇਹ ਫੈਸਲਾ ਜਿਹੜਾ ਆ ਜਲਦ ਲਿਆ ਜਾ ਸਕਦਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।